ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਬਲਬੀਰ ਸਿੰਘ।
ਆੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਇੱਕ ਔਰਤ ਮਾਰਤੀ ਤੇ ਜ਼ਖਮੀ ਕਰਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜਦੋਂ ਗਏ ਆ ਪੱਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਲੈ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਆਂਦੇ ਅੱਜ ਦੇ ਤੇਰੇ ਬਾਰੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਹਾਂ।
ਅੱਛਾ। ਹਾਂ
ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਹਾਂ
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਹਾਂ। ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਲੇਟ ਹੋਏ ਆ।
ਹਾਂ। ਹਾਂਜੀ।
ਇਹ ਆਉਂਦਿਆਂ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਦੇ ਨੂੰ ਉਹਨੂੰ ਉੱਥੇ ਘੇਰ ਲਿਆ, ਤੇ ਅੱਗੋਂ ਮਤਲਬ ਇਹ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ? ਜੀ ਭਾਜੀ, ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ, ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ। ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਫੈ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ 'ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਜੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ 'ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ 'ਤੇ ਮੌਤ ਹੋ ਗਈ ਆ।
ਹਾਂਜੀ। ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ, ਤਰਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਤੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਠੀਕ। ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਹੋਣੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ।
ਅੱਛਾ ਜੀ। ਹੂੰ।
ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਮੌਤ ਹੋ ਗਈ ਹੈ, ਕੀ ਗੱਲ?
ਇਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਰਾਨਵੇਂ ਜਿਹੜਾ ਵਾ ਦਰਜ ਕੀਤਾ ਗਿਆ ਵਾ, ਤਫਤੀਸ਼ ਕੀਤੀ ਗਈ ਆ। ਹੁਣ ਤੱਕ ਜਿਹੜੇ ਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਏ ਆ।
ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮ੍ਰਿਤਕ ਹੈ, ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਵਾ- ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਤੀ ਹੈ।
ਹੂੰ।
ਜੋ ਪਰਿਵਾਰ ਨਾਲ ਸਾਡਾ ਰਾਬਤਾ ਕਾਇਮ ਹੈ ਬਿਲਕੁਲ। ਉਹ ਉਹਨਾਂ ਨੇ ਇਹਨਾਂ ਦੱਸਿਆ ਵੀ ਉਹਨਾਂ ਦੇ ਕੁਝ ਰਿਸ਼ਤੇਦਾਰ ਯੂਪੀ ਤੋਂ ਆਉਣ ਵਾਲੇ, ਜਦੋਂ ਆਏ ਤਾਂ ਉਹ ਤੋਂ ਬਾਅਦ ਉਹ ਸੰਸਕਾਰ ਕਰਨਗੇ।
ਕੀ ਕਾਰਨ ਜਿਵੇਂ ਤੁਹਾਡੇ ਵੱਲੋਂ ਵੀ ਅਖਬਾਰਾਂ 'ਚ ਦਿੱਤਾ ਗਿਆ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ, ਜਿਵੇਂ ਚੋਣ ਜਾਬਤੇ ਦੇ ਵਿੱਚ।
ਹਥਿਆਰ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ, ਜਿਹਦੇ ਲਈ ਅਜੇ ਦੋ ਕੁ ਦਿਨ ਬਕਾਇਆ ਨੇ।
ਹਾਂਜੀ।
ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ, ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ। ਇਹ ਤੇ ਗੱਲ ਨਹੀਂ ਹੈ ਕੋਈ ਵੈਪਨਾਂ ਦੇ ਹੋ ਰਹੀ ਹੈ। ਹਥਿਆਰ ਬਿਲਕੁਲ ਜਮ੍ਹਾਂ ਕੀਤੇ ਜਾਣਗੇ, ਇਲੈਕਸ਼ਨ ਸ਼ਾਂਤੀ ਪੂਰਵਕ ਕਰਾਈ ਜਾਏਗੀ।
ਇੱਕ ਆ ਜਿਵੇਂ ਕਹਿ ਰਹੇ ਕਿ ਸੰਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ, ਰੋਸ ਮੁਜ਼ਾਹਰਾ ਕੀਤਾ ਉਹਨਾਂ ਅੱਜ, ਇਹਦੇ ਬਾਰੇ ਕੀ ਕਹਿਣਾ ਚਾਹੋ?
ਨਹੀਂ, ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ। ਕੁੱਲ ਇਹਦੇ ਚ ਸਤਾਈ ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ।
ਹਾਂਜੀ।
ਠੀਕ ਹੈ ਜੀ, ਤੇ ਸਤਾਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਦਿਆਂ ਤੇ ਸਮਾਂ ਥੋੜਾ ਲੱਗ ਸਕਦਾ ਵਾ।
ਹੂੰ।
ਠੀਕ ਹੈ, ਕੋਈ ਕਿਤੇ ਜਦੋਂ ਕਿਸੇ ਨੂੰ ਪਰਚਾ ਦਰਜ ਹੁੰਦਾ ਵਾ, ਹਰ ਬੰਦਾ ਨੱਠਦਾ ਦੂਰ ਤੱਕ ਜਾਂਦਾ ਹੈ ਨਾ ਜੀ। ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ, ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਾਂਗੇ।